ਪੰਜਾਬ ਦੀ ਸਿਆਸਤ ਨਾਲ ਜੁੜੀ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ Bikram Majithia ਕੇਸ ਨਾਲ ਸੰਬੰਧਿਤ। ਪੰਜਾਬ ਦੇ ਗਵਰਨਰ ਨੇ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਆਗਿਆ ਦਿੱਤੀ ਹੈ, ਪਰ ਇਹ ਮਾਮਲੇ 'ਚ ਆਗਿਆ ਮੰਗੀ ਕਿਸ ਨੇ ਸੀ? ਦਰਅਸਲ ਪੰਜਾਬ ਕੈਬਨਿਟ ਦੇ ਵਿੱਚੋਂ ਇਹ ਗਵਰਨਰ ਦੇ ਕੋਲ ਅਰਜ਼ੀ ਭੇਜੀ ਗਈ ਸੀ, ਜਿਸ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ। ਪੂਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਭੁੱਲਰ ਜੀ। ਆ ਭੁੱਲਰ ਸਾਹਿਬ, Bikram Majithia ਕੇਸ ਵਿੱਚ ਪਹਿਲਾਂ ਤਾਂ ਇਹ ਸੀ ਨਜ਼ਰ ਬਣੀ ਹੋਈ ਕਿ ਜ਼ਮਾਨਤ ਮਿਲਦੀ ਹੈ ਕਿ ਨਹੀਂ ਮਿਲਦੀ ਇੱਕ ਕੇਸ 'ਚ, ਪਰ ਇਹ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਇਹ ਦਰਅਸਲ ਪਰਮਿਸ਼ਨ ਕਿਹੜੇ ਕੇਸ ਵਿੱਚ ਮੰਗੀ ਗਈ ਸੀ ਗਵਰਨਰ ਤੋਂ?
ਬਿਲਕੁਲ ਸੰਦੀਪ, ਕਿਉਂਕਿ ਜਿਹੜੇ ਵੀ ਐਮਐਲਏ ਜਾਂ ਮੰਤਰੀ ਦੇ ਖਿਲਾਫ, ਉਹ ਬਿਕਰਮ ਸਿੰਘ ਮਜੀਠੀਆ ਮੰਤਰੀ ਰਹਿ ਚੁੱਕੇ ਨੇ ਔਰ ਕੈਬਨਿਟ ਨੇ, ਪੰਜਾਬ ਕੈਬਨਿਟ ਨੇ ਅੱਠ ਸਤੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੇਸ ਚਲਾਉਣ ਦੀ ਜਿਹੜੀ ਆਗਿਆ ਦਿੱਤੀ ਸੀ, ਜਿਹੜਾ ਪੰਜਾਬ ਸਰਕਾਰ ਨੇ case Prevention of Corruption Act ਦੇ ਸੈਕਸ਼ਨ ਉੱਨੀ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਸੀ, ਤੇ ਉਹਦੀ ਜਿਹੜੀ ਅਪਰੂਵਲ ਅੱਜ Prevention of Corruption Act section ਉੱਨੀ ਦੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਉਹਨਾਂ ਨੇ ਦੇ ਦਿੱਤੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਕੇਸ ਦਰਜ ਕੀਤਾ ਗਿਆ, ਉਹਦੀ ਕੈਬਨਿਟ ਦੀ ਅਪਰੂਵਲ ਤੋਂ ਬਾਅਦ ਪੰਜਾਬ ਦੇ ਰਾਜਪਾਲ ਦੀ ਅਪਰੂਵਲ ਮਿਲਣੀ ਬੜੀ ਜ਼ਰੂਰੀ ਸੀ। ਹਾਲਾਂਕਿ ਅੱਠ ਸਤੰਬਰ ਨੂੰ ਜਿਹੜਾ ਪੰਜਾਬ ਕੈਬਨਿਟ ਨੇ ਜਿਹੜੀ ਹੈ ਪਰਮਿਸ਼ਨ ਦੇ ਦਿੱਤੀ ਤੇ ਉਸ ਤੋਂ ਬਾਅਦ ਇਹ ਫਾਈਲ ਪੰਜਾਬ ਦੇ ਰਾਜਪਾਲ ਕੋਲ ਪਹੁੰਚ ਗਈ ਸੀ। ਹਾਲਾਂਕਿ ਜੇ ਪੰਜਾਬ ਦੇ ਰਾਜਪਾਲ ਜਿਹੜੇ ਨੇ ਪਰਮਿਸ਼ਨ ਤਾਂ ਵੀ ਨਾ ਦਿੰਦੇ ਤੇ ਤਦ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਪਰਮਿਸ਼ਨ ਦੇਣੀ ਜ਼ਰੂਰੀ ਹੁੰਦੀ ਹੈ। ਜੇ ਨਾ ਵੀ ਕੋਈ ਰਾਜਪਾਲ ਦੇਵੇ ਤਾਂ ਉਹਨੂੰ ਫਿਰ ਪਰਮਿਸ਼ਨ ਦਿੱਤੀ ਹੀ ਸਮਝੀ ਜਾਂਦੀ ਹੈਗੀ ਆ, ਉਹ ਡੀਮ ਟੂ ਜਿਹੜੀ ਅਪਰੂਵਡ ਮੰਨੀ ਜਾਂਦੀ ਹੈਗੀ ਆ। ਲੇਕਿਨ ਕਿਉਂਕਿ ਹੁਣ ਮਸਲਾ ਛੇ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੀ ਰੈਗੂਲਰ ਬੇਲ ਤੇ ਵੀ ਹੋਣਾ ਵਾ, ਤੇ ਉਹਦੇ ਨਾਲ ਪੰਜਾਬ ਸਰਕਾਰ ਦਾ ਇੱਕ ਕੇਸ ਜਿਹੜਾ ਵਾ ਇਹ ਠੋਸ ਬਣ ਗਿਆ। ਜੋ ਸਰਕਾਰ ਵਿਰੋਧ ਕਰੂਗੀ ਤੇ ਲਾਜ਼ਮੀ ਤੌਰ ਤੇ ਅਦਾਲਤ ਇਹ ਵੀ ਦੇਖ ਸਕਦੀ ਹੈ ਕਿ ਪੰਜਾਬ ਦੇ ਰਾਜਪਾਲ ਨੇ ਵੀ ਕੇਸ ਚਲਾਉਣ ਦੀ ਆਗਿਆ ਦਿੱਤੀ ਹੋਈ ਹੈ। ਉਹਦੇ ਨਾਲ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਬੇਲ ਨੂੰ ਲੈ ਕੇ ਜਿਹੜਾ ਵਾ ਸਰਕਾਰ ਦਾ ਇੱਕ ਠੋਸ ਜਿਹੜਾ ਪੱਖ ਜਾਂ ਦਲੀਲ ਆ ਉਹ ਸਰਕਾਰ ਦੇ ਸਕਦੀ ਹੈ। ਹੁਣ ਕਿਉਂਕਿ ਪੱਚੀ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਕੇਸ ਰਜਿਸਟਰ ਹੋਇਆ ਸੀ ਪੱਚੀ ਜੂਨ ਨੂੰ, ਉਹਦੇ ਮਸਲੇ ਦੇ ਵਿੱਚ ਕੀ ਨਾ ਜਿਹੜਾ ਕੇਸ ਆ ਉਹ ਸਾਰਿਆਂ ਨੂੰ ਪਤਾ ਕਿ ਉਸ ਮਸਲੇ ਦੇ ਵਿੱਚ ਮੋਹਾਲੀ ਅਦਾਲਤ ਦੇ ਕੇਸ ਚੱਲਦਾ ਰਿਹਾ ਗਿਆ। ਇਸ ਟਾਈਮ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਔਰ ਸਰਕਾਰ ਨੇ ਕਿਹਾ ਸੀ ਕਿ ਉਹਦੇ ਘਰੋਂ ਇੰਨਾ ਕੁਝ ਫੜਿਆ ਗਿਆ, ਪਤਾ ਨਹੀਂ ਕਿੰਨੇ ਮੋਬਾਈਲ, ਕਿੰਨੇ ਲੈਪਟਾਪ। ਹਾਲਾਂਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਇੱਕ ਦਫਾ ਵੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। aam aadmi party ਦੇ ਐਮਐਲਏ ਤੇ ਮੰਤਰੀ ਹੀ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ, ਜੋ ਅਸੂਲਨ ਤੌਰ ਤੇ ਗਲਤ ਸੀ, ਕਿਉਂਕਿ ਕੇਸ ਜਿਹੜਾ ਵਿਜੀਲੈਂਸ ਰਜਿਸਟਰਡ ਕੀਤਾ ਤੇ ਸਹੀ ਅੰਕੜੇ ਵਿਜੀਲੈਂਸ ਬਿਊਰੋ ਨੂੰ ਹੀ ਦੇਣੇ ਚਾਹੀਦੇ, ਉਹ ਨਹੀਂ ਦਿੱਤੇ ਗਏ। ਇਸ ਕਰਕੇ ਸਰਕਾਰ ਦੇ ਮੰਤਰੀਆਂ ਦੇ ਜਿਹੜੇ ਪ੍ਰੈਸ ਬਿਆਨ ਆਉਂਦੇ ਜਾਂ ਪ੍ਰੈਸ ਕਾਨਫਰੰਸ, ਉਹਨਾਂ 'ਚ ਕਾਫੀ ਵਖਰੇਵਾ ਹੁੰਦਾ ਸੀ। ਹਾਲਾਂਕਿ ਕਦੀ ਪੰਜ ਸੌ ਚਾਲੀ ਕਰੋੜ ਕਹਿੰਦੇ ਸੀ, ਕਦੀ ਸੱਤ ਸੌ ਚਾਲੀ ਕਰੋੜ ਕਹਿੰਦੇ ਸੀ, ਕਦੀ ਦਿੱਲੀ ਦੀ ਪ੍ਰਾਪਰਟੀ, ਕਦੀ ਯੂਪੀ ਦੀ ਪ੍ਰਾਪਰਟੀ, ਕਦੀ ਹਿਮਾਚਲ ਦੇ ਵਿੱਚ ਫਾਰਮ ਹਾਊਸ, ਉਹ ਕਿਤੇ ਵੀ ਮੰਤਰੀਆਂ ਦੇ ਆਪਸੀ ਜਿਹੜੇ ਨੇ ਜਿਹੜਾ ਅੰਕੜੇ ਦਿੱਤੇ ਜਾਂਦੇ ਮੇਲ ਨਹੀਂ ਖਾਂਦੇ ਸੀ। ਲੇਕਿਨ ਬਾਅਦ 'ਚ ਕਿਉਂਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਚਲਾਨ ਵੀ ਪੇਸ਼ ਕਰ ਦਿੱਤਾ ਸੀ, ਜਿਹਦੇ 'ਚ ਉਹਨਾਂ ਨੇ ਚਾਰ ਟਰੰਕਾਂ ਦੇ ਵਿੱਚ ਕੋਈ ਚਾਲੀ ਹਜ਼ਾਰ ਜਿਹੜੇ ਕਾਗਜ਼ ਲਾਏ ਸੀ, ਜਿਹਦੇ ਸਪੋਰਟਿੰਗ ਡਾਕੂਮੈਂਟ ਸੀ। ਹਾਲਾਂਕਿ ਜਿਹੜਾ ਚਲਾਨ ਉਹ ਤੇ ਦੋ ਦੋ ਢਾਈ ਸੌ ਪੇਜ ਦਾ ਸੀ, ਲੇਕਿਨ ਨਾਲ ਜਿਹੜੇ ਬੈਂਕ ਸਟੇਟਮੈਂਟ ਜਾਂ ਹੋਰ ਕੁੱਲ ਮਿਲਾ ਕੇ ਚਾਰ ਟਰੰਕਾਂ ਦੇ ਵਿੱਚ ਚਾਲੀ ਹਜ਼ਾਰ ਕਾਗਜ਼ ਜਿਹੜੇ ਨੇ ਅਦਾਲਤ ਵਿੱਚ ਪੇਸ਼ ਕੀਤੇ ਗਏ ਸੀ। ਮੋਹਾਲੀ ਅਦਾਲਤ ਦੇ ਵਿੱਚ ਲੰਮਾ ਕੇਸ ਚੱਲਿਆ ਗਿਆ ਜਿਹੜਾ ਵਾ ਬੇਲ ਨੂੰ ਲੈ ਕੇ, ਕਈਆਂ ਕਈ ਸੁਣਵਾਈ ਹੋਈ, ਲੇਕਿਨ ਉਸ ਤੋਂ ਬਾਅਦ ਮੋਹਾਲੀ ਕੋਰਟ ਨੇ ਰਿਜੈਕਟ ਕਰ ਦਿੱਤੀ ਤੇ ਉਸ ਤੋਂ ਬਾਅਦ Bikram Singh Majithia ਹੋਣੀ ਹਾਈ ਕੋਰਟ ਪਹੁੰਚੇ ਹੈਗੇ ਨੇ, ਜਿੱਥੇ ਤਿੰਨ ਚਾਰ ਸੁਣਵਾਈਆਂ ਹੋ ਚੁੱਕੀਆਂ ਵਾ।
ਜੀ
ਦੋ ਸੁਣਵਾਈਆਂ ਦੇ ਵਿੱਚ ਸਰਕਾਰ ਟਾਈਮ ਲੈ ਗਈ ਸੀ। ਹਾਲਾਂਕਿ ਉਹਨਾਂ ਨੇ ਸਾਫ਼ ਸਪਸ਼ਟ ਕਿਹਾ ਸੀ ਹਾਈ ਕੋਰਟ ਨੇ ਕਿ ਜਿਹੜਾ ਹੁਣ ਕੋਈ ਬਹਾਨਾ ਨਹੀਂ ਚੱਲਣਾ ਹੈਗਾ, ਤੁਸੀਂ ਆਪਣੀ ਸਟੇਟਸ ਰਿਪੋਰਟ ਦਾਖਲ ਕਰੋ। ਤੇ ਉਹ ਸਰਕਾਰ ਨੇ ਪਿਛਲੀ ਜਿਹੜੀ ਤਰੀਕ ਸੀ ਉਹਦੇ 'ਚ ਇਸ ਕਰਕੇ ਨਹੀਂ ਸੁਣਵਾਈ ਹੋਈ ਕਿ ਉਹਦੇ ਨਾਲ ਜਸਟਿਸ ਹਾਈ ਕੋਰਟ ਵੱਲੋਂ ਜਿਹੜੀ ਸੰਬੰਧਿਤ ਕੋਰਟ ਆ ਉਹਦੇ 'ਚ ਇੱਕੋ ਕੇਸ ਸੀ ਜਿਹੜਾ ਡਰੱਗ ਮਸਲਿਆਂ ਤੇ ਚਰਚਾ ਹੋਈ ਸੀ, ਲੇਕਿਨ ਉਸ ਦੇ ਜਿੰਨੇ ਵੀ ਕੇਸ ਉਸ ਅਦਾਲਤ ਦੇ ਵਿੱਚ ਹੀ ਉਹ ਸਾਰਿਆਂ ਨੂੰ ਛੇ ਤਰੀਕ ਨੂੰ ਪਾ ਦਿੱਤੇ। ਹੁਣ ਛੇ ਨਵੰਬਰ ਨੂੰ ਜਿਹੜੀ ਵਾ ਬਿਕਰਮ ਸਿੰਘ ਮਜੀਠੀਆ ਦੀ ਬੇਲ ਤੇ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਆ ਬਹਿਸ ਹੋਣੀ ਹੈ। ਲੇਕਿਨ ਹੁਣ ਸਭ ਤੋਂ ਵੱਡੀ ਖਬਰ ਇਹ ਹੈ ਕਿ ਬੀਤੀ ਰਾਤ ਹੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇਸ ਮਸਲੇ ਦੇ ਵਿੱਚ ਜਿਹੜੀ ਆ ਅਪਰੂਵ ਕਰਤੀ, ਸੈਂਕਸ਼ਨ ਕਰ ਦਿੱਤੀ ਹੈ, ਜਿਸ ਕਰਕੇ ਸਰਕਾਰ ਦੇ ਸਰਕਾਰ ਦੇ ਤੌਰ ਤੇ ਦੇਖਿਆ ਜਾਵੇ ਤਾਂ ਹਾਈ ਕੋਰਟ ਦੇ ਵਿੱਚ ਸਰਕਾਰ ਦਾ ਜਿਹੜਾ ਪੱਖ ਆ ਉਹ ਕਾਫੀ ਠੋਸ ਮੰਨਿਆ ਗਿਆ ਮੰਨਿਆ ਜਾ ਸਕਦਾ।
ਜੀ ਇਸ ਦਾ ਮਤਲਬ ਇੱਕ ਸਾਫ਼ ਗੱਲ ਮੰਨੀ ਜਾਵੇ ਕਿ ਬਿਕਰਮ ਮਜੀਠੀਆ ਨੂੰ ਹੁਣ ਜਿਹੜੀ ਰਾਹਤ ਮਿਲਣ ਦੀ ਸੰਭਾਵਨਾ ਬਣੀ ਹੋਈ ਸੀ ਉਹਨਾਂ ਦੇ ਮੁਤਾਬਕ, ਜੋ ਉਹਨਾਂ ਦੇ ਵਕੀਲ ਵੀ ਕਹਿ ਰਹੇ ਸੀ ਲਗਾਤਾਰ, ਕਿ ਉਸ ਦੇ ਉੱਤੇ ਬ੍ਰੇਕ ਲੱਗ ਸਕਦੀ ਹੈ ਹਾਈ ਕੋਰਟ ਵਿੱਚ ਵੀ?
ਨਹੀਂ, ਅਜਿਹਾ ਤੇ ਨਹੀਂ ਸੋਚਿਆ ਜਾ ਸਕਦਾ ਹੈਗਾ, ਲੇਕਿਨ ਇਹ ਹੈ ਕਿਉਂਕਿ ਇੱਕ ਪ੍ਰੋਸੀਜਰ ਆ, ਪ੍ਰੋਸੀਜਰ ਤੇ ਅਡਾਪਟ ਕਰਨਾ ਪੈਂਦਾ ਹੈਗਾ ਕਿ ਕਿਸੇ ਵੀ ਐਮ ਐਲ ਏ ਜਾਂ ਮੰਤਰੀ ਜੋ ਸਰਕਾਰ ਦਾ ਹਿੱਸਾ ਰਿਹਾ ਹੋਵੇ ਉਹਦੀ ਜਿਹੜੀ ਪਰਮਿਸ਼ਨ ਪਹਿਲਾਂ ਕੇਸ ਚਲਾਉਂਦੀ, ਕਿਉਂਕਿ ਵਿਜੀਲੈਂਸ ਨੇ ਚਲਾਨ ਪੇਸ਼ ਕਰ ਦਿੱਤਾ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਕੇਸ ਚਲਾਉਣ ਦੀ ਆਗਿਆ ਜਿਹੜੀ ਆ ਉਹ ਸਰਕਾਰ ਨੂੰ ਦੇਣੀ ਪੈਂਦੀ ਹੈ, ਪ੍ਰੋਸੀਕਿਊਸ਼ਨ ਸ਼ੁਰੂ ਕਰਨ ਵਾਸਤੇ ਦੇਣੀ। ਇਹ ਇੱਕ ਸੰਵਿਧਾਨਿਕ ਜਿਹੜੀ ਆ ਜਿਹੜੀ ਆ ਇੱਕ ਲੋੜ ਆ, ਤੇ ਜਦੋਂ ਪੰਜਾਬ ਸਰਕਾਰ ਕੋਈ ਵੀ ਫੈਸਲਾ ਲੈਂਦੀ ਹੈਗੀ ਤਾਂ ਉਸ ਤੇ ਜਿਹੜੀ ਮੋਹਰ ਆ ਉਹ ਪੰਜਾਬ ਦੇ ਰਾਜਪਾਲ ਨੂੰ ਲਾਉਣੀ ਪੈਂਦੀ ਹੈਗੀ ਹੈ।
ਪ੍ਰਕਿਰਿਆ ਹੈ।
ਇਸ ਕਰਕੇ ਇਹ ਤਾਂ ਨਹੀਂ ਕਿ ਉਹਨੂੰ ਝਟਕਾ ਹੋ ਸਕਦਾ, ਲੇਕਿਨ ਇਹ ਹੈ ਕਿ ਇੱਕ ਕੇਸ ਮਜ਼ਬੂਤ ਹੋ ਸਕਦਾ, ਕਿਉਂਕਿ ਇੱਕ ਇਹ ਕੋਈ ਵੱਖਰੀ ਗੱਲ ਨਹੀਂ ਹੈ, ਇਹ ਕਾਨੂੰਨ ਮੁਤਾਬਕ ਸੰਵਿਧਾਨ ਦੇ ਵਿੱਚ ਹੀ ਦਰਜ ਆ ਕਿ ਜਿਸ ਕਿਸ ਖਿਲਾਫ ਵੀ ਜੇ ਕੇਸ ਚਲਾਉਣਾ ਹੈਗਾ ਵਾ ਤੇ ਉਹਦੀ ਪਰਮਿਸ਼ਨ ਦੇਣੀ ਪੈਂਦੀ ਹੈ। ਜਿਵੇਂ ਕਿਸੇ ਆਫੀਸਰ ਦੇ ਖਿਲਾਫ ਕੇਸ ਚਲਾਉਣਾ ਪੈਂਦਾ ਹੈਗਾ ਤੇ ਸੰਬੰਧਿਤ ਵਿਭਾਗ ਦੇ ਮੰਤਰੀ ਨੂੰ ਜਿਹੜੀ ਉਹਦੀ ਪ੍ਰੋਸੀਕਿਊਸ਼ਨ ਚਲਾਉਣ ਦੀ ਆਗਿਆ ਦੇਣੀ ਪੈਂਦੀ ਹੈਗੀ ਹੈ।
ਜੀ
ਇਸ ਕਰਕੇ ਕਿਉਂਕਿ ਸਰਕਾਰ ਦਾ ਹਿੱਸਾ ਰਹਿ ਚੁੱਕੇ ਨੇ ਤੇ ਬਿਕਰਮ ਸਿੰਘ ਮਜੀਠੀਆ ਤੇ ਪ੍ਰੋਸੀਕਿਊਸ਼ਨ ਚਲਾਉਣ ਦੀ ਸਰਕਾਰ ਨੂੰ ਕੈਬਨਿਟ 'ਚ ਪਾਸ ਕਰਨਾ ਪੈਣਾ, ਉਹ ਸੰਵਿਧਾਨਕ ਲੋੜ ਹੈ, ਤੇ ਉਸ ਤੇ ਗਵਰਨਰ ਦੀ ਮੋਹਰ ਮੋਹਰ ਲੱਗਣੀ ਉਹ ਵੀ ਇੱਕ ਸੰਵਿਧਾਨਕ ਲੋੜ ਹੈ। ਇਸ ਕਰਕੇ ਇਹ ਤੇ ਹੁਣ ਜੇ ਅਦਾਲਤ ਨੇ ਇਹ ਦੇਖਣਾ ਵਾ ਕਿ ਜਿਹੜੀ ਸਾਰੀਆਂ ਜਿਹੜੀਆਂ ਪ੍ਰਕਿਰਿਆ ਵਾ ਉਹ ਅਡਾਪਟ ਕੀਤੀਆਂ ਕਿ ਨਹੀਂ ਕੀਤੀਆਂ, ਉਹਨਾਂ ਨੇ ਵਿਜੀਲੈਂਸ ਨੇ ਇੱਕ ਚਲਾਨ ਪੇਸ਼ ਕੀਤਾ, ਉਹਦੀ ਕੋਈ ਕਮੀ ਪੇਸ਼ੀ ਤੇ ਨਹੀਂ ਹੈਗੀ, ਇਹ ਉਹ ਸਾਰੇ ਉਹ ਗਵਰ ਉਹ ਅਦਾਲਤ ਨੇ ਦੇਖਣਾ ਹੈਗਾ।
ਜੀ ਜੀ
ਅਦਾਲਤ ਦਾ ਜਿਹੜਾ ਨਜ਼ਰੀਆ ਉਹ ਇੱਕ ਵੱਖਰੇ ਤੌਰ ਤੇ ਦੇ, ਉਹਦੇ ਕਾਗਜ਼ਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ, ਦਸਤਾਵੇਜ਼ ਦੇ ਆਧਾਰ ਤੇ।
ਉਹਦੇ 'ਚ ਕੈਬਨਿਟ ਦੀ ਜਿਹੜੀ ਮਨਜ਼ੂਰੀ ਤੇ ਨਹੀਂ, ਇਹ ਸੰਵਿਧਾਨਕ ਲੋੜ ਆ, ਉਸ ਤੇ ਗਵਰਨਰ ਦੀ ਮੋਹਰ ਲੱਗਣੀ, ਇਹ ਵੀ ਇੱਕ ਸੰਵਿਧਾਨਕ ਲੋੜ ਆ। ਔਰ ਦੂਜੀ ਗੱਲ ਕਿ ਬੜਾ ਕਲੀਅਰ ਆ, ਜੇ ਗਵਰਨਰ ਸਾਹਿਬ ਨਾ ਵੀ ਇਸ ਤੇ ਲਾਉਂਦੇ ਤੇ ਤਦ ਵੀ ਜਿਹੜੀ ਹੈ ਇਹ ਮੰਨੀ ਜਾਂਦੀ ਹੈ, ਮਹੀਨੇ ਦਾ ਇੱਕ ਟਾਈਮ ਹੁੰਦਾ, ਸ਼ਾਇਦ ਉਹਦੇ ਮੁਤਾਬਕ ਹੁੰਦਾ ਕਿ ਜੇ ਮਹੀਨੇ ਦੇ ਵਿੱਚ ਵਿੱਚ ਜੇ ਗਵਰਨਰ ਕੋਈ ਵੀ ਸਟੇਟ ਦਾ ਉਸ ਤੇ ਘੁੱਗੀ ਨਹੀਂ ਮਾਰਦਾ ਗਾ ਤੇ ਉਹ ਡੀਮ ਟੂ ਅਪਰੂਵਡ ਹੀ ਸਮਝੀ ਜਾਂਦੀ ਹੈਗੀ। ਪਰ ਇਹ ਹੈ ਕਿ ਛੇ ਤਰੀਕ ਨੂੰ ਜਿਹੜਾ ਕੇਸ ਆ ਉਹ ਸਰਕਾਰ, ਕਿਉਂਕਿ ਸਰਕਾਰ ਅੱਗੇ ਦੋ ਤਿੰਨ ਤਰੀਕਾਂ ਲੈ ਗਈ ਹੈ, ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਵੀ ਕਿਹਾ ਕਿ ਸਰਕਾਰ ਜਾਣਬੁੱਝ ਕੇ ਕੇਸ ਨੂੰ ਲਟਕਾ ਰਹੀ ਹੈ। ਤੇ ਆਹ ਹੁਣ ਜਿਹੜਾ ਮਸਲਾ ਸਾਹਮਣੇ ਆ ਗਿਆ ਕਿ ਇੱਕ ਖਬਰ ਹੈ, ਬਿਕਰਮ ਸਿੰਘ ਮਜੀਠੀਆ ਨੂੰ ਝਟਕਾ ਤੇ ਤਾਂ ਮੰਨਿਆ ਜਾ ਸਕਦਾ ਕਿ ਜੇ ਉਹਨੂੰ ਹਾਈ ਕੋਰਟ ਚੋਂ ਰਿਲੀਫ ਨਹੀਂ ਜਿੱਦਣ ਮਿਲੇਗੀ, ਉਹ ਝਟਕਾ ਮੰਨ ਸਕਦਾ। ਸਰਕਾਰ ਤੇ ਆਪਣੇ ਜਿਹੜੇ ਕਾਗਜ਼ੀ ਕਾਰਵਾਈ ਉਹ ਪੂਰੀ ਕਰ ਰਹੀ ਹੈਗੀ ਹੈ। ਇਸ ਕਰਕੇ ਜਿਹੜੀ ਇੱਕ ਲਾਸਟ ਜਿਹੜੀ ਪ੍ਰੋਸੀਜਰ ਰਹਿੰਦਾ ਸੀ ਉਹ ਸਰਕਾਰ ਨੇ ਗਵਰਨਰ ਕੋਲੋਂ ਕਹਿ ਕੇ ਕਰਵਾ ਲਿਆ ਗਾ, ਔਰ ਗਵਰਨਰ ਨੂੰ ਕਰਨਾ ਵੀ ਪੈਣਾ ਸੀ, ਕਿਉਂਕਿ ਜੇ ਨਾ ਗਵਰਨਰ ਕਰਦੇ ਤੇ ਤਦ ਇਹ ਵੀ ਫਿਰ ਵੀ ਉਹ ਮੰਨੀ ਉਹ ਮਨਜ਼ੂਰੀ ਮੰਨੀ ਹੀ ਜਾਣੀ ਸੀ। ਹੁਣ ਛੇ ਤਰੀਕ ਨੂੰ ਕੇਸ ਲੱਗਾ ਵਾ, ਬਿਕਰਮ ਸਿੰਘ ਮਜੀਠੀਆ ਨੂੰ ਛੇ ਨੂੰ ਰਿਲੀਫ ਮਿਲਦੀ ਜਾਂ ਇਸ ਤੇ ਬਹਿਸ ਹੁੰਦੀ ਆ, ਉਹ ਤੇ ਅਦਾਲਤ ਨੇ ਦੇਖਣਾ ਹੈਗਾ। ਲੇਕਿਨ ਇਹ ਫਿਲਹਾਲ ਜਿਹੜਾ ਸਭ ਤੋਂ ਜਿਹੜਾ ਵੱਡਾ ਜਿਹੜਾ ਕੇਸ ਆ, ਇਹ ਬਿਕਰਮ ਸਿੰਘ ਮਜੀਠੀਆ ਦਾ ਛੇ ਨੂੰ ਜਿਹੜਾ ਲੱਗਾ ਹੈਗਾ, ਕਿਉਂਕਿ ਉਦਣ ਛੇ ਨੂੰ ਇਹ ਹੈ ਕਿ ਜਾਂ ਸਰਕਾਰ ਨੂੰ ਝਟਕਾ ਮਿਲੂ ਜਾਂ ਬਿਕਰਮ ਨੂੰ ਮਿਲੂ, ਮਜੀਠੀਆ ਨੂੰ ਮਿਲੂਗਾ। ਔਰ ਦੂਜੀ ਸਭ ਤੋਂ ਵੱਡੀ ਕਿ ਹੋ ਸਕਦਾ ਕਿ ਫਿਰ ਇਸ ਕੇਸ ਦੀ ਜਿਹੜੀ ਸੁਣਵਾਈ ਗਾਂਹ ਪਵੇ। ਹਾਲਾਂਕਿ ਸੁਪਰੀਮ ਕੋਰਟ ਦੀਆਂ ਬੜੀਆਂ ਕਲੀਅਰ ਕੱਟ ਹਦਾਇਤਾਂ ਵਾ ਕਿ ਜੇ ਡਿਸਟ੍ਰਿਕਟ ਕੋਰਟ ਦੇ ਵਿੱਚ ਚੁਣੇ ਹੋਏ ਨੁਮਾਇੰਦਿਆਂ ਦਾ ਜੇ ਕੇਸ ਆ ਉਹ ਸਮੇਂ ਸਿਰ ਜਿਹੜੇ ਕੰਪਲੀਟ ਕੀਤੇ ਜਾਣ, ਤੇ ਹਾਈ ਕੋਰਟ ਦੇ ਵਿੱਚ ਵੀ ਇਹ, ਹਾਲਾਂਕਿ ਜਿਹੜੇ M L A, M P, ex M L A, ex ਮੰਤਰੀ, ਇਹਨਾਂ ਵਾਸਤੇ ਹਰ ਹਾਈ ਕੋਰਟ ਦੇ ਵਿੱਚ ਤੇ ਹਰ ਡਿਸਟ੍ਰਿਕਟ ਕੋਰਟ ਦੇ ਵਿੱਚ ਜੱਜ ਡੈਜਿਗਨੇਟ ਕੀਤੇ ਹੋਏ ਨੇ। ਇਸ ਕਰਕੇ ਇੱਕੋ ਹੀ ਜੱਜ ਕੋਲ ਕੇਸ ਲੱਗਾ ਗਾ। ਔਰ ਇੱਕ ਸੁਪਰੀਮ ਕੋਰਟ ਤੇ ਕਹਿ ਹੀ ਰਹੀ ਹੈ ਦੇਸ਼ ਭਰ ਦੇ ਵਿੱਚ ਕਿ ਜਿੱਥੇ ਜਿੱਥੇ ਵੀ ਚੁਣੇ ਹੋਏ ਨੁਮਾਇੰਦਿਆਂ ਦੇ, ਚਾਹੇ ਉਹ ਜਿੱਤੇ ਹੋਏ ਚਾਹੇ ਹਾਰੇ ਹੋਏ, ਉਹਨਾਂ ਜਿਹੜੇ ਕੇਸ ਆ ਪ੍ਰਾਇਓਰਟੀ ਤੇ ਤੇ ਤੇਜ਼ੀ ਦੇ ਨਾਲ ਫਾਸਟ ਟਰੈਕ ਕੋਰਟ ਦੀ ਤਰ੍ਹਾਂ ਸੁਣੇ ਜਾਣ ਤੇ ਉਹਨਾਂ ਦੀ ਸੁਣਵਾਈ ਹੋਵੇ। ਹੁਣ ਦੇਖਦੇ ਹਾਂ ਕਿ ਆ ਛੇ ਨਵੰਬਰ ਤੋਂ ਬਾਅਦ ਅਗਲੀ ਇੱਕ ਹੀਅਰਿੰਗ ਪੈਂਦੀ ਹੈ ਜਾਂ ਫਿਰ ਜ਼ਮਾਨਤ ਦਾ ਜਿਹੜਾ ਨਿਬੇੜਾ ਹੋ ਪਾਏਗਾ।
ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।